ਪਹਿਲਾਂ ਤੇ 4 ਕੁਇੰਟਰਾਂ ਮੈਂ ਸੀ ਪਹਿਲਾਂ 4 ਕੁਇੰਟਰਾਂ ਮੈਂ ਸੀ ਸਟਾਰਟਿੰਗ ਤੇ 4 ਕੁਇੰਟਰਾਂ ਮੈਂ ਸੀ ਹੋਲੀ ਉਹਦੇ 8 ਕਿਤੇ 6 6 ਤੋਂ 8 8 ਦਾ ਕਿਤਾ ਵਧ ਗਈ ਉਹ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ 10 ਸਾਲ ਬਣਾਈਦੇ ਹਾਂ ਬਹੁਤ ਬਣਾਈਆਂ ਪਰ ਫੇਰ ਵੀ ਸੰਗਤ ਰਹਿ ਗਈ ਸੀ ਸੰਗਤ ਰਹਿਣ ਨਾਲ ਫਿਰ ਸਾਡੇ ਮਨ ਚ ਹੋਇਆ ਵੀ ਨਹੀਂ ਅਗਲੀ ਹੋਰ ਵਧਾਵਾਂਗੇ ਉਹ ਐਰਤੀ ਵਧਾਈ ਆ ਵੇਖੋ ਜੇ ਐਰਤੀ ਸੰਗਤ ਨੂੰ ਪੂਰੀ ਹੋ ਗਈ ਤੇ ਫੇਰ ਤਾਂ ਠੀਕ ਹੈ ਨਹੀਂ ਤੇ ਫੇਰ ਹੋਰ ਵਧਾ ਦਾਂਗੇ ਕੋਈ ਗੱਲ ਨਹੀਂ ਸੰਗਤ ਸਹਿਯੋਗ ਦੇਣ ਦੀ ਆ ਸੰਗਤ ਵੱਤਵਾਰ ਸਾਥ ਦੇਣ ਦੀ ਆ ਉਹ ਆਪ ਹੀ ਜੇ ਨਹੀਂ ਦਿੰਦੇ ਆਪ ਹੀ ਥਾਣ ਪਾਣੀ ਲੈ ਕੇ ਸਾਡੇ ਤੱਕ ਆ ਦੇਖੋ ਆ ਜਾਂਦੇ ਨੇ ਵੀ ਆ ਸਾਡਾ ਹਿਸਾਬਾ ਉਹ ਵਿੱਚ ਅਸੀਂ ਬਹੁਤ ਖੁਸ਼ ਆ ਇਸ ਚੀਜ਼ ਵੀ ਸੰਗ ਸਾਡਾ ਇੰਨਾ ਸਜਾ ਕੇ ਦੱਸਈ ਰੋਦੇ ਤੇ ਅਸੀਂ ਕਰੀ ਦੀ ਜਿੱਦਾਂ ਬਾਬਾ ਜੀ ਦਾ ਵਿਆਹ ਵਾ ਪੂਰਬ ਰੱਦ ਨੇ ਬਾਬੇ ਦਾ ਵਿਆਹ ਪਰ ਬਣਾਇਆ ਜਾਂਦਾ ਰਾਤ ਨੂੰ ਸੰਗ ਤੇ ਕਨਸੈਪਟ ਫੈਡਦੀ ਆ ਸੁੱਤੀ ਹੋਈ ਹੁੰਦੀ ਆ ਉਹਨਾਂ ਨੂੰ ਸਵੇਰੇ ਦੋ ਢਾਈ ਵੇ ਠਾਲ ਕੇ ਉਹਨਾਂ ਨੂੰ ਭਾਜੀ ਬਣ ਕੇ ਦੇਈਦੀ ਭਾਜੀ ਬੇਦਸਾਪੇ ਪਿਆ ਲੋ ਮਹਾਰਾਜ ਉਹ ਤੁਹਾਡੀ ਸੰਗ ਜੀ ਵਿਆਹ ਬਾਬਾ ਜੀ ਦਾ ਸਪੂਰਨ ਹੋਇਆ ਵਾ ਤੁਸੀਂ ਭਾਜੀ ਲਓ ਤੇ ਹੁਣ ਜਾਓ ਚਰਮਾਨੇ ਕਾਜ ਕਰ ਉਸ ਤੋਂ ਬਾਅਦ ਆਪਾਂ ਲੋਕਲ ਮੰਡੀ ਦੀ ਆ ਲੋਕਲ ਤੋਂ ਬਾਅਦ ਆਪਾਂ ਜੇ ਕੋ ਬਾਹਰੋਂ ਡਿਮਾਂਡ ਹੁੰਦੀ ਉਹਨਾਂ ਕਹਿੰਦੇ ਵੀ ਆਪਣੇ ਹੋਰ ਵੇ ਲੋ ਤੁਹਾਨੂੰ ਫੋਨ ਆਉਂਦੇ ਨੇ ਫਿਰ ਜੇ ਤਾਂ 10 ਘੰਟਾ ਜੋ ਫੋਨ ਆਏ ਫਿਰ ਇੱਕ ਬੋਰੀ ਇਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਿੱਤੀ ਉਹ ਫਿਰ ਅਜ ਲੱਗ ਲੱਗ ਜਲੰਧਾ ਲੁਧਿਆਣਾ ਦਿੱਲੀ ਕਿੱਥੇ ਵੀ ਆਇਆ ਉਹ ਵੰਡ ਲੈਂਦੇ ਨੇ ਆਪੱਚੇ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਉਹਨਾਂ ਨੂੰ ਟਾਈਮ ਕਾਫੀ ਟਾਈਮ ਤਾਂ ਲੱਗਣਾ ਜੀ ਇਹਨੂੰ ਅੱਜ ਅੱਜ ਤੇ 4-3 ਹੋ ਗਈ ਆ 8 ਕੁ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੂੰ ਤੇ ਅਜੇ 4 ਦਿਨਾਂ ਦੇ ਹੋਰ ਲੱਗਣੇ ਨੇ ਇਸ ਵੇਲੇ 7 ਵਜੇ ਲੱਗਦੇ ਨੇ ਸ਼ਾਮ ਨੂੰ 7 ਵਜੇ ਛੁੱਟੀ ਕਰਦੇ ਨੇ ਤੇ ਮੁੜ ਕੇ ਰਾਤ ਨੂੰ ਪੈਕਿੰਗ ਵਾਲੇ ਆ ਜਾਂਦੇ ਨੇ ਮੁੰਡੇ ਸੇਵਾਦਾਰੋਂ ਪੈਕਿੰਗ ਮੁਰਗੇ ਕੱਲ ਤੋਂ ਮੁਰਗੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ ਉਹ ਵੀ ਪੈਕਿੰਗ ਕਰਦੇ ਦੇਣੇ ਉਹਨਾਂ ਨੂੰ ਪੈਕਿੰਗ ਕਰਾਇਆ ਜਾਂਦੇ ਆ ਅੱਗੇ ਵੀ ਅਸੀਂ ਸਹਿਯੋਗ ਨਾਲ ਸੰਕਟਾ ਦਾ ਸਹਿਯੋਗ ਨਾਲ ਹੀ ਮਠਿਆਈ ਵੰਡੀ ਦੀ ਆ ਜਿਆਹਪੁਰ ਤੋਂ ਅਗਲੇ ਦਿਨ ਅਸੀਂ ਵੰਡਣੀ ਸ਼ੁਰੂ ਕਰ ਦਿੰਦੇ ਆ ਮਠਿਆਈ ਤੇ 5 4-5 ਦਿਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਦਦੇ ਆ ਵੰਦਦੇ ਇਹ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈ ਦੀ ਆ ਲੋਕਲ ਅਸੀਂ 5-7 ਕਿਲੋਮੀਟਰ ਤੱਕ ਤੇ ਆਪ ਹੀ ਸਾਰਾ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ ਕਿਸੇ ਨੂੰ ਚਾਹ ਹੁੰਦੀ ਲੋੜ ਨਹੀਂ ਪੈਂਦੀ ਹਰ ਇੱਕ ਦੇ ਘਰ ਆ ਪਹਚਾਈਦੀ ਆ ਕਈਆਂ ਨੂੰ ਇੱਕ ਪੈਕੇਟ ਦਈਦਾ ਤੇ ਉਹ ਕਹਿੰਦੇ ਭਾਜੀ ਮੇਰਾ ਰਿਸ਼ਤੇਦਾਰ ਦੀ ਉਹਨੂੰ ਮੈਂ ਭੇਜਣੀ ਆ ਸਾਨੂੰ ਦੋ ਪੈਕੇਟ ਹੋਰ ਦੇ ਦੋ ਚਾਰ ਪੈਕੇਟ ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਜਿਹੜਾ ਮਰਜ਼ੀ ਹੋਵੇ ਜਿਹਨੂੰ ਹਰ ਇੱਕ ਨੂੰ ਪਹਚਾਈਦੀ ਆ ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਹੁੰਦੀ ਆ ਉਹਦੇ ਘੱਟੋ ਘੱਟ ਤੇ 50 ਮੈਂਬਰ ਹੁੰਦੇ ਨੇ ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ ਉਸ ਤੋਂ ਬਾਅਦ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੋਸਾਇਟੀ ਦੇ ਉਹ ਵੀ ਆਉਂਦੇ ਨੇ ਕੋਈ ਦਿਨੇ ਹੁੰਦਾ ਕੋਈ ਰਾਤ ਨੂੰ ਹੁੰਦਾ ਰਾਤੀ 12:00 ਇੱਕ ਵਜੇ ਤੱਕ ਅਸੀਂ ਪੈਕ ਕਰਦੇ ਰਹਿੰਦੇ ਨੇ ਦੋ ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਭਾਜੀ ਸ਼ਾਹੀ ਇਹ ਉਹਦੇ ਹੁੰਦਾ ਵਾ ਪਤਾ ਨਹੀਂ ਇਹ ਕੀ ਗੁਨਾਗ ਸਿੰਘ ਦਾ ਗੁਰਪੁਰਬ ਗੁਰਪੁਰਬ ਕੋਈ ਵੀ ਹੋਵੇ ਲੇਕਿਨ ਅਜਿਹੇ ਭਾਜੀ ਦਾ ਪ੍ਰੋਗਰਾਮ ਬਣਿਆ ਸਾਡਾ ਥੋੜੀ ਹੌਲੀ ਥੋੜੀ ਦੇਰ ਤੋਂ ਹੌਲੀ ਹੌਲੀ ਵੱਧ ਵੱਧ ਕੇ ਵੱਧ ਵੱਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਦਿਆ ਸੰਗਤ ਵਧੋ ਵਧੀ ਕੋਈ ਖੰਡ ਦੀ ਬੋਰੀ ਵੜਾ ਜਾਂਦਾ ਕੋਈ ਘਿਓ ਦੀ ਬੋਰੀ ਪੀਪਾ ਵੜਾ ਜਾਂਦਾ ਕੋਈ ਰਿਫਾਇਨਡ ਦਾ ਕੋਈ ਸਰੋਂ ਦਾ ਤੇਲ ਦਾ ਅਸੀਂ ਕਿਉਂ ਨਾ ਹੀ ਕਹੀਏ ਤੇ ਆਪੇ ਕਹਿੰਦੇ ਕਹਿੰਦੇ ਭਾਜੀ ਆਪਕੇ ਆਪਦੀ ਹੀ ਬਣ ਗਈ ਸਾਨੂੰ ਸੇਵਾ ਨਹੀਂ ਲਈ ਤੁਸੀਂ ਜਿਹੜਾ ਕੋਈ ਵੇਖਣ ਹੁੰਦਾ ਕੋਈ ਪੈਸੇ ਦਾਨ ਕਰ ਜਾਂਦਾ ਵੀ ਨੋ ਜੀ ਭਾਜੀ ਸਾਡੋਂ ਸਾਡੀ ਸੇਵਾ ਕਰੋ ਸਾਡੀ ਸੇਵਾ ਕਰੋ ਇਤਨਾ ਹੀ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਉਹ ਕੱਲਾ ਬੰਦਾ ਕੋਈ ਨਹੀਂ ਕਰ ਸਕਦਾ